ਪ੍ਰੀਤਮ ਸਿੰਘ ਜੀ ਮਸੂਰ ਪਿੰਡ ਤੋਂ, ਨਾਲੇ ਬਿਕਰਮਜੀਤ ਸਿੰਘ ਜੀ ਜਾਗੋਵਾਲ ਤੋਂ, ਰਵਿੰਦਰ ਸਿੰਘ ਜੀ ਭੈਣੀ ਬਾਂਗਰ, ਜਤਿੰਦਰ ਸਿੰਘ ਜੀ ਸੰਧੂ ਬਾਗੜੀਆਂ ਤੇ ਮਲਕੀਤ ਸਿੰਘ ਜੀ ਭੰਬੋਈ ਤੋਂ। ਇਹ ਸਾਰੇ ਹੀ ਪਿਆਰੇ ਸੱਜਣ ਵਿਸ਼ੇਸ਼ ਤੌਰ ਤੇ ਮੁੱਲਾਂਵਾਲ ਪਿੰਡ ਵਿੱਚ ਪਹੁੰਚੇ ਹੋਏ ਹੈ ਤੇ ਸਾਡੇ ਸਪੋਰਟਸ ਕਲੱਬ ਨੂੰ ਜੀ ਆਇਆਂ ਨੂੰ। ਤਾਂ ਮੁਕਾਬਲਾ ਸ਼ੁਰੂ ਹੋ ਚੁੱਕਿਆ ਹੈ। ਇੱਕ ਪਾਸੇ ਸਾਡੇ ਰੈਫਰੀ ਸੁੱਖਾ ਸਰਬਕੋਟ ਜੀ ਆ ਚੁੱਕੇ ਹੈ, ਦੂਸਰੇ ਪਾਸੇ ਦਿਲਬਾਗ ਘਰਿਆਲਾ ਸਾਹਿਬ ਪੁੱਜ ਚੁੱਕੇ ਹੈ। ਸਾਰੇ ਅਫੀਸ਼ੀਅਲ ਵੀਰਾਂ ਦਾ ਧੰਨਵਾਦ ਹੈ। ਰੇਡ ਪਾਉਣ ਦੇ ਵਾਸਤੇ ਮੁੰਡਾ ਬੜਾ ਜੱਚਦਾ, ਬੜਾ ਫੱਬਦਾ ਮੇਰੇ ਮਿੱਤਰੋ, ਔਰ ਰੇਡ ਪਾ ਕੇ ਦਗੜ ਦਗੜ ਘੋੜੇ ਵਾਂਗਰਾਂ ਭੱਜਦਾ ਤੇ ਨੰਬਰ ਆਪਣੀ ਟੀਮ ਦੇ ਵਾਸਤੇ ਘੜੀਏ ਕੇ ਬਾਂਗਰ ਦੀ ਜੋੜ ਚੁੱਕਿਆ ਹੈ। ਰੇਡ ਭੁੱਲਰ ਵੱਲੋਂ ਤੇ ਸਾਡਾ
ਲਓ ਕਹਿੰਦੇ ਭੁੱਲਰ ਪਿੰਡ ਵੱਲੋਂ ਵੀ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਪੈਣ ਜਾ ਰਹੀ ਹੈ। ਗੱਲਾਂ ਭੁੱਲਰ ਪਿੰਡ ਦੀਆਂ ਚੱਲਦੀਆਂ, ਗੱਲਾਂ ਘੜੀਏ ਕੇ ਬਾਂਗਰ ਦੀਆਂ ਚੱਲਦੀਆਂ। ਜਾਫੀ ਤਿਆਰ ਨੇ, ਕਿਹੜਾ ਕਮਾਲ ਕਰਦਾ ਕਿ ਮੁੱਲਾਂਵਾਲ ਦੀ ਧਰਤੀ ਦੇ ਉੱਪਰ ਇਸ ਸਮੇਂ ਦੀਆਂ ਬਾਤਾਂ ਹੋਣਗੀਆਂ ਮੇਰੇ ਮਿੱਤਰੋ। ਇੱਕ ਪਾਸੇ ਘੜੀਏ ਕੇ ਬਾਂਗਰ ਦੀ ਟੀਮ ਤੇ ਦੂਜੇ ਪਾਸੇ ਕਹਿੰਦੇ ਭੁੱਲਰ ਪਿੰਡ ਦੇ ਮੱਲ ਅੱਜ ਫੇਰ ਫੇਰ ਰੇਡਾਂ ਪਾ ਰਹੇ ਆ। ਗੱਲਾਂ ਕਹਿੰਦੇ ਵੱਡੇ ਮੁਕਾਬਲੇ ਦੀ ਚੱਲਦੀਆਂ। ਮੋਜਪੁਰ ਤੇ ਮੁੱਲਾਂਵਾਲ ਪ੍ਰਬੰਧਕ ਵੀਰ ਯਾਦ ਕਰਦੇ, ਅਗਲੇ ਮੁਕਾਬਲੇ ਉਹ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਅਗਲੀ।